ਆਪ ਤਰਨ ਤਾਰਨ ਹਰ ਸਿੱਧ ਦੂਖ ਨਾਸਕ।
ਤਬੈ ਗੋਬਿੰਦ ਸਿੰਘ ਨਾਮ ਕਹਾਉ, ਜਿਸ ਦੀ ਗਵਾਹੀ ਚਮਕੌਰ ਸਾਹਿਬ ਜੀ ਦੀ ਕੱਚੀ ਗਲੀ ਭਰਦੀ ਹੈ। ਤੇਤੀ ਸਾਲ ਦੀ ਉਮਰ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਗੋਬਿੰਦ ਰਾਏ ਦੇ ਨਾਮ ਵਜੋਂ ਪ੍ਰਸਿੱਧ ਰਹੇ। ਉਪਰੰਤ ਪੰਜਾਂ।
ਸਾਰਿਆਂ ਦਾ ਭਰਾਵਾਂ ਦਾ ਧੰਨਵਾਦ।
ਕੰਗ ਸਾਹਿਬ, ਨਤਮਸਤਕ ਹੋਣ ਆਏ ਹਾਂ ਜੀ। ਅੱਜ ਵੱਡੀ ਜਿੱਤ ਪ੍ਰਾਪਤ ਇਸ ਧਰਤੀ ਤੋਂ ਹੋਈ ਹੈ ਜੀ। ਸਭ ਤੋਂ ਪਹਿਲਾਂ ਕੀ ਰਿਐਕਸ਼ਨ ਹੈ?
ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਹੀ ਇੱਥੋਂ ਹੀ ਸ਼ੁਰੂਆਤ ਕੀਤੀ ਸੀ ਕੈਂਪੇਨ ਦੀ। ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਜਿਹੜੀ ਹੈ ਜਿੱਤ ਪ੍ਰਾਪਤ ਹੋਈ ਹੈ ਔਰ ਸ਼ੁਕਰਾਨਾ ਕਰਨ ਗੁਰੂ ਸਾਹਿਬ ਦੇ ਦਰਬਾਰ 'ਚ ਹਾਜ਼ਰ ਹੋਏ ਹਾਂ ਔਰ ਮਹਾਰਾਜ ਦੇ ਅੱਗੇ ਅਰਦਾਸ ਵੀ ਕੀਤੀ ਹੈ ਕਿ ਅੱਗੇ ਆਉਣ ਵਾਲੀ ਟਾਈਮ ਜਿਹੜੀ ਤੁਸੀਂ ਜ਼ਿੰਮੇਵਾਰੀ ਸਾਨੂੰ ਦਿੱਤੀ ਹੈ, ਉਹਨੂੰ ਵਧੀਆ ਤਰੀਕੇ ਨਾਲ ਨਿਭਾ ਸਕੀਏ, ਉਹਦੀ ਸਮਰੱਥਾ ਵੀ ਬਖਸ਼ਿਓ, ਸੂਝੀ ਵੀ ਬਖਸ਼ਿਓ, ਤਾਕਤ ਵੀ ਬਖਸ਼ਿਓ। ਇਹੀ ਬੇਨਤੀ ਲੈ ਕੇ ਆਏ ਹਾਂ ਔਰ ਸਾਰਿਆਂ ਦਾ ਧੰਨਵਾਦ ਕੀਤਾ ਹੈ। ਗੁਰੂ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰ, ਪਾਰਟੀ ਲੀਡਰਸ਼ਿਪ ਦਾ, ਸਾਰੇ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਦਾ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਦੇ ਸਾਰੇ ਵੋਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਕੀ ਕਹਿਣਾ ਚਾਹੋਗੇ? ਇੱਥੇ ਸ- ਗੱਲ ਕੀਤੀ ਜਾਵੇ ਤਾਂ ਸਟਾਰਟਿੰਗ ਹੋਈ ਸੀ, ਹੁਣ ਇੱਥੇ ਨਤਮਸਤਕ ਹੋਏ, ਕੀ ਕਹਿਣਾ ਚਾਹੋਗੇ ਸਾਰਾ ਜਿਹੜਾ ਪਤਾ ਹੁੰਦਾ ਉਹ?
ਅਕਾਲ ਪੁਰਖ ਦੀ ਬ- ਬਹੁਤ ਰਹਿਮਤ ਹੋਈ ਹੈ। ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਡੇ ਭਰਾ ਮਾਲਵਿੰਦਰ ਸਿੰਘ ਕੰਗ ਨੇ ਜਿੱਤ ਦਰਜ ਕੀਤੀ ਹੈ ਤੇ ਹੁਣ ਉਹ ਇਸ ਮਹਾਨ, ਇਸ ਪਾਵਨ ਪਵਿੱਤਰ ਧਰਤੀ ਦੀ ਨੁਮਾਇੰਦਗੀ, ਜਿਹੜੀ ਸਾਡੇ ਦੇਸ਼ ਦੀ ਸਭ ਸੰਸਦ ਹੈ, ਸਭ ਤੋਂ ਵੱਡੀ ਪੰਚਾਇਤ ਹੈ, ਲੋਕ ਸਭਾ ਦੇ ਵਿੱਚ ਕਰਨਗੇ। ਮੈਂ ਅਨੰਦਪੁਰ ਸਾਹਿਬ ਲੋਕ ਸਭਾ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਹਰ ਇੱਕ ਵੋਟਰ ਦਾ ਧੰਨਵਾਦ ਕਰਦਾ ਜਿਨੇ ਸਾਡੇ ਤੇ ਉੱਤੇ ਵਿਸ਼ਵਾਸ ਕੀਤਾ। ਨਾਲ ਹੀ ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਸਾਹਿਬਾਨਾਂ ਦਾ ਦਿਲੋਂ ਧੰਨਵਾਦ, ਜਿਨੇ ਦਿਨ ਰਾਤ ਮਿਹਨਤ ਕਰਕੇ ਇੰਨੀ ਗਰਮੀ 'ਚ ਜਿਹੜਾ ਹੈ ਇਹ ਸੀਟ ਪਾਰਟੀ ਦੀ ਝੋਲੀ ਪਾਈ।